ਅੱਜ ਇੰਸਪੈਕਟਰ ਦਲਵਿੰਦਰ ਜੀ, ਜਿਨ੍ਹਾਂ ਨੂੰ ਪਿਆਰ ਨਾਲ ਲੋਕ ਲਾਲਾ ਜੀ ਕਹਿੰਦੇ ਸੀਗੇ, ਪੰਜਾਬ ਪੁਲਿਸ ਚੋਂ ਰਿਟਾਇਰ ਹੋਏ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ, ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕਰਦੇ ਹੋਏ ਅੱਜ ਪਰਿਵਾਰ ਵੱਲੋਂ ਇੱਕ ਫ੍ਰੀ ਆਈ ਕੈਂਪ ਜਿਹੜਾ ਚੈੱਕਅਪ ਉਹ ਲਾਇਆ ਜਾ ਰਿਹਾ। ਉਹਦੀ ਵਿਧੀਵਤ ਤਰੀਕੇ ਨਾਲ ਪਰਮੇਸ਼ਵਰ ਨੂੰ ਯਾਦ ਕਰਕੇ ਉਹਦਾ ਸ਼ੁਭ ਆਰੰਭ ਕੀਤਾ। ਔਰ ਇਹ ਜਿਹੜਾ ਕੈਂਪ ਹੈ, ਇਹ ਆਰਪੀ ਅਰੋੜਾ ਮੈਡੀਸਿਟੀ ਸੈਂਟਰ, ਜਿਹੜਾ ਡਾਕਟਰ ਸਾਹਿਬ ਆਪ ਇੱਕ ਬਹੁਤ ਮਾਹਰ ਡਾਕਟਰ ਨੇ ਅੱਖਾਂ ਦੇ, ਉਹਨਾਂ ਵੱਲੋਂ ਇਹ ਜਿਹੜਾ ਕੈਂਪ ਜਿਹੜਾ ਅੱਜ ਲਾਇਆ ਜਾ ਰਿਹਾ। ਔਰ ਇਹਦੇ ਵਿੱਚ ਇਲਾਕੇ ਤੋਂ, ਸਿਰਫ ਗੁਰਦਾਸਪੁਰ ਤੋਂ ਨਹੀਂ, ਪਰ ਬਾਹਰਲੇ ਪਾਸਿਓਂ ਕਲਾਨੌਰ ਤੋਂ ਵੀ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਮਰੀਜ਼ ਨੇ ਆਏ ਨੇ ਔਰ ਅੱਜ ਉਹਨਾਂ ਦਾ ਚੈੱਕਅਪ ਹੋਊਗਾ ਔਰ ਦੱਸਿਆ ਜਾਊਗਾ ਵੀ ਕੀ ਕੀ ਮੁਸ਼ਕਲਾਂ ਹੈਗੀਆਂ ਨੇ। ਔਰ ਫਿਰ ਜੇ ਕੋਈ ਗੰਭੀਰ ਮੁਸ਼ਕਲ ਸਾਹਮਣੇ ਆਉਂਦੀ ਆ ਜਾਂ ਕੋਈ ਆਪਰੇਸ਼ਨ ਦੀ ਨੌਬਤ ਆਉਂਦੀ ਆ, ਉਹਦਾ ਬਾਅਦ ਦੇ ਵਿੱਚ ਸਮਾਧਾਨ ਕਰਕੇ ਉਹਦਾ ਇੰਤਜ਼ਾਮ ਕੀਤਾ ਜਾਊਗਾ। ਸੋ ਮੈਂ ਸਮਝਦਾ ਵੀ ਇਹ ਪਰਿਵਾਰ ਦੇ ਨਾਲ ਮੇਰੇ ਤੀਜੀ ਪੀੜ੍ਹੀ ਦੇ ਸੰਬੰਧ ਨੇ। ਅੱਜ ਉਹਨਾਂ ਦਾ ਬੇਟਾ ਇੱਕ ਕਾਮਯਾਬ ਜਰਨਲਿਸਟ ਵੀ ਆ, ਸੇਵਾ ਭਾਵ ਵੀ ਰੱਖਦਾ ਬਾਲ ਕ੍ਰਿਸ਼ਨ, ਔਰ ਉਹਨਾਂ ਨੇ ਆਪਣੇ ਬਾਪ ਦੀ, ਆਪਣੇ ਪਰਿਵਾਰ ਦੀ ਉਹਨਾਂ ਰਵਾਇਤਾਂ ਨੂੰ ਅੱਗੇ ਵਧਾਉਂਦੇ ਹੋਏ ਇਹ ਜਿਹੜੇ ਸੇਵਾ ਦੇ ਕੰਮ ਨੇ ਉਹ ਕਰ ਰਿਹਾ। ਸੋ ਮੈਂ ਸਮਝਦਾ ਵੀ ਅੱਜ ਜਿੱਥੇ ਸਮਾਜ ਦੇ ਹਰ ਕਿਤੇ 'ਚ ਕਿਤੇ ਨਾ ਕਿਤੇ ਨਿਘਾਰ ਆ ਗਿਆ, ਉਸ ਨਿਘਾਰ ਨੂੰ ਰੋਕਣ ਵਾਸਤੇ ਇਹ ਜਿਹੜੇ ਕੰਮ ਨੇ ਜ਼ਰੂਰੀ ਨੇ। ਔਰ ਜਿੱਥੋਂ ਤੱਕ ਇਹਨਾਂ ਦੇ ਪਿਤਾ ਜੀ ਦੀ, ਮੈਂ ਦੱਸਿਆ ਪਹਿਲਾਂ ਲਾਲਾ ਜੀ ਦੀ ਗੱਲ ਸੀਗੀ, ਇਹਨਾਂ ਦੇ ਦਾਦਾ ਜੀ, ਮੇਰੇ ਦਾਦਾ ਜੀ ਦੇ ਬਹੁਤ ਗਹਿਰੇ ਸੰਬੰਧ ਸਨ। ਸੋ ਮੈਂ ਸਮਝਦਾ ਵੀ ਅੱਜ ਉਹਨਾਂ ਚੀਜ਼ਾਂ ਨੂੰ ਤਾਜ਼ਾ ਵੀ ਕੀਤਾ ਜਾ ਰਿਹਾ ਤੇ ਮੇਰੇ ਮਨ ਨੂੰ ਢਾਰਸ ਤੇ ਖੁਸ਼ੀ ਵੀ ਆ ਕਿ ਅੱਗੋਂ ਜਿਹੜੀ ਜਨਰੇਸ਼ਨ ਆ, ਉਹ ਪੁਰਾਣੀ ਉਹਨਾਂ ਕਦਰਾਂ ਕੀਮਤਾਂ ਨੂੰ ਲੈ ਕੇ ਚੱਲ ਰਹੀ ਆ। ਸੋ ਅੱਜ ਪਰਮੇਸ਼ਵਰ ਕਿਰਪਾ ਕਰੇ, ਜਿਹੜੇ ਲੋਕ ਉਹ ਆਏ ਨੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਨੇ ਔਰ ਜਿਹੜਾ ਆਪਣਾ ਇਲਾਜ ਕਰਾਉਣ 'ਚ ਕਿਤੇ ਨਾ ਕਿਤੇ ਅਸਮਰਥ ਸੀਗੇ। ਸੋ ਅੱਜ ਬਾਲ ਕ੍ਰਿਸ਼ਨ ਜੀ ਨੇ ਇਸ ਕੈਂਪ ਨੂੰ ਆਰਗੇਨਾਈਜ਼ ਕਰਕੇ ਉਹਨਾਂ ਨੂੰ ਵੀ ਇੱਕ ਮੌਕਾ ਦਿੱਤਾ ਵੀ ਤਾਂ ਕਿ ਉਹਨਾਂ ਨੂੰ ਵੀ ਇੱਕ ਜਿਹੜੀ ਦੁਨੀਆ ਉਹ ਵਧੀਆ ਤਰੀਕੇ ਨਾਲ ਇਹਨਾਂ ਅੱਖਾਂ ਤੋਂ ਦੇਖ ਸਕਣ ਤੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਬਿਤਾ ਸਕਣ। ਸੋ ਮੈਂ ਆਪਣੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਖਾਸ ਕਰ ਜਿਹੜੇ ਅੱਜ ਪੇਸ਼ੈਂਟਸ ਔਰ ਮਰੀਜ਼ ਆਏ ਨੇ, ਪਰਮਾਤਮਾ ਅੱਗੇ ਦੁਆ ਕਰਦਾ ਕਿ ਉਹ ਜਲਦੀ ਸਿਹਤ ਯਾਫਤਾ ਹੋਣ, ਉਹਨਾਂ ਦੀ ਜਿਹੜੀ ਰੋਸ਼ਨੀ ਆ ਉਹ ਬਰਕਰਾਰ ਰਵੇ, ਤਾਂ ਕਿ ਇਹ ਜਿਹੜਾ ਮਨੁੱਖੀ ਜੀਵਨ ਮਿਲਿਆ ਉਹ ਆਪਣੀਆਂ ਅੱਖਾਂ ਦੇ ਨਾਲ ਇਸ ਦੁਨੀਆ ਦੇ ਵਧੀਆ ਵਧੀਆ ਜਿਹੜੇ ਦ੍ਰਿਸ਼ ਨੇ ਉਹ ਦੇਖ ਸਕਣ। ਸੋ ਇੱਕ ਵਾਰੀ ਫੇਰ ਮੈਂ ਡਾਕਟਰ ਸਾਹਿਬਾਨ ਦਾ ਔਰ ਆਰਪੀ ਅਰੋੜਾ ਮੈਡੀਸਿਟੀ ਦੇ ਸਾਰੇ ਹੀ ਸਟਾਫ ਦਾ, ਡਾਕਟਰ ਸਾਹਿਬਾਨ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਆ ਕੇ ਆਪਣੀਆਂ ਸਰਵਿਸਿਜ਼ ਦੇ ਕੇ ਲੋਕਾਂ ਨੂੰ ਫਾਇਦਾ ਦੇ ਰਹੇ ਨੇ। ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਉਸ ਦਿਵੰਗਤ ਆਤਮਾ ਨੂੰ, ਸ਼੍ਰੀ ਦਲਵਿੰਦਰ ਜੀ ਨੂੰ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਪੁਲਿਸ 'ਚ ਰਹਿ ਕੇ ਵੀ ਲੋਕਾਂ ਦੀ ਸੇਵਾ ਕੀਤੀ, ਇਲਾਕੇ ਦੀ ਸੇਵਾ ਕੀਤੀ ਔਰ ਪੁਲਿਸ ਦੇ ਵਿੱਚ ਰਹਿੰਦੇ ਹੋਏ ਇੱਕ ਚੰਗੇ ਮਿਆਰ ਰੱਖਦੇ ਹੋਏ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਿਤਾਈ ਹੈ। ਧੰਨਵਾਦ।
ਹਾਂ, ਸੱਜੀ ਅੱਖ ਤੇ ਬਣੀ ਦੀ ਹੈ, ਖੱਬੀ ਬਣਵਾਣੀ ਪੈਣੀ ਹੈ।
ਡਾਕਟਰ ਸਾਹਿਬ, ਅੱਖ 'ਚ ਪੀੜ ਬੜਾ ਹੁੰਦੀ ਹੈ।
ਕਿੰਨੇ ਕੁ ਦਿਨਾਂ ਤੋਂ?
ਬਣਾਈ ਦੀ ਹੈ, ਬਣਾਉਣ ਤੋਂ ਪਹਿਲਾਂ ਮੇਰੀ ਅੱਖ 'ਚ ਬੜੀ ਪੀੜ ਹੁੰਦੀ ਸੀ, ਪਾਣੀ ਬੜਾ ਵਗਦਾ। ਅੱਖ 'ਚ ਪੀੜ ਨਹੀਂ ਜਾਂਦੀ।
ਸੱਜੀ ਅੱਖ ਠੀਕ।
ਕਿੰਨੇ ਮਰੀਜ਼ਾਂ ਦਾ ਚੈੱਕਅਪ ਜਿਹੜਾ ਹੋ ਚੁੱਕਿਆ ਵਾ ਤੇ ਅੱਗੇ ਕਿੰਨੇ ਕੁ ਦੀ ਉਮੀਦ ਹੈਗੀ ਹੈ?
ਮੈਂ ਡਾਕਟਰ ਰਾਜਨ ਅਰੋੜਾ, ਡਾਇਰੈਕਟਰ ਆਰਪੀ ਅਰੋੜਾ ਮੈਡੀਸਿਟੀ, ਮੈਂ ਆਈਸਾਈਟ, ਅੱਖਾਂ ਦੇ ਡਿਪਾਰਟਮੈਂਟ ਦਾ ਇੰਚਾਰਜ ਹਾਂ। ਅੱਜ ਅਸੀਂ ਇਸਲਾਮਾਬਾਦ ਮੁਹੱਲੇ ਵਿੱਚ ਸਰਸਵਤੀ ਸਕੂਲ ਦੇ ਵਿੱਚ ਅੱਜ ਇੱਕ ਕੈਂਪ ਲਗਾਉਣ ਆਏ ਹਾਂ। ਮੇਨ ਸਾਡਾ ਮਕਸਦ ਇਹ ਹੈ ਕਿ ਜਿਹੜੇ ਪੇਸ਼ੈਂਟ ਸਾਡੇ ਕੋਲ ਅਪਰੋਚ ਨਹੀਂ ਕਰ ਪਾਉਂਦੇ, ਕਿ ਮਤਲਬ ਕਿ ਉਹਨੂੰ ਅਸੈਸਰੀ ਸਮਝਦੇ ਆ ਕਿ ਅੱਖਾਂ ਕਦੀ ਵੀ ਚੈੱਕ ਕਰਵਾ ਲਾਂਗੇ, ਅਸੀਂ ਉਹਨਾਂ ਲਈ ਉਹਨਾਂ ਨੂੰ ਫੈਸਿਲਿਟੀ ਦੇਣ ਆਏ ਹਾਂ ਤਾਂ ਕਿ ਅਸੀਂ ਉਹਨਾਂ ਨੂੰ ਆਪ ਅਪਰੋਚ ਕਰ ਸਕੀਏ, ਤਾਂ ਕਿ ਉਹ ਕਿਸੇ ਬਿਮਾਰੀ ਤੋਂ ਇਸ ਤਰ੍ਹਾਂ ਖੁੰਝੇ ਨਾ ਰਹਿ ਜਾਣ, ਤਾਂ ਕਿ ਇਹ ਨਾ ਹੋਵੇ ਕਿ ਉਹ ਅੱਜ ਸੋਚਦੇ ਰਹਿ ਜਾਣ ਕਿ ਅੱਜ ਬਿਮਾਰੀ ਛੋਟੀ ਸੀ, ਕੋਈ ਗੱਲ ਨਹੀਂ, ਧਿਆਨ ਨਹੀਂ ਦਿੱਤਾ ਗਿਆ, ਪਰ ਇਹ ਬਾਅਦ ਹੀ ਪਤਾ ਲੱਗਦਾ ਕਿ ਉਹ ਬਿਮਾਰੀ ਨੇ ਪਿੱਛੋਂ ਹੀ ਨਿਗਾਹ ਖਤਮ ਕਰ ਦਿੱਤੀ ਹੈ। ਇਸ ਲਈ ਪੇਸ਼ੈਂਟ ਨੂੰ ਅਸੀਂ ਆਪ ਅਪਰੋਚ ਕਰਨ ਆਏ ਹਾਂ ਕਿ ਅਸੀਂ ਦੇਖਿਆ ਜਾਵੇ ਕਿ ਕੋਈ ਬਿਮਾਰੀ ਤੋਂ ਇਸ ਤਰ੍ਹਾਂ ਖੁੰਝੇ ਨਾ ਰਹਿ ਜਾਏ। ਹੁਣ ਤੱਕ ਜਿਹੜੇ ਆ 88 ਤੋਂ 100 ਦੇ ਕਰੀਬ ਕਰੀਬ ਗਿਣਤੀ ਹੋ ਚੁੱਕੀ ਹੈ ਜਿਹੜੇ ਪੇਸ਼ੈਂਟ ਚੈੱਕ ਹੋ ਚੁੱਕੇ ਨੇ। ਐਕਸਪੈਕਟਡ ਹੈ ਕਿ 50 ਤੋਂ 70 ਯਾਨੀ 200 ਦੇ ਕਰੀਬ ਕਰੀਬ ਪੇਸ਼ੈਂਟ ਅਸੀਂ ਦੇਖ ਲਵਾਂਗੇ ਅੱਜ।
ਕੀ ਜ਼ਿਆਦਾ ਦੇਖਣ ਨੂੰ ਕੀ ਮਿਲ ਰਿਹਾ ਵਾ, ਕਿਹੜੀ ਅੱਖਾਂ ਦੇ ਨਾਲ ਪ੍ਰੋਬਲਮ ਕਿਹੜੀ ਆਈ ਹੈ?
ਬੱਚੇ ਜਿੰਨੇ ਵੀ ਆਏ ਆ, ਉਹਨਾਂ ਵਿੱਚ ਇਹ ਦੇਖਿਆ ਗਿਆ ਕਿ 20% ਜਿਹੜੇ ਆ, 20 ਤੋਂ 30% ਬੱਚਿਆਂ ਨੂੰ ਪਲੱਸ ਵੱਡਿਆਂ ਨੂੰ ਜਿਹੜੀ ਪ੍ਰੋਬਲਮ ਹੈਗੀ ਆ, ਉਹ ਨਿਗਾਹ ਦੀ, ਆਈਸਾਈਟ ਦੀ ਪ੍ਰੋਬਲਮ ਹੈਗੀ ਆ। ਉਸ ਤੋਂ ਬਾਅਦ ਜਿਹੜੇ 20% ਇਹੋ ਜਿਹੇ ਪੇਸ਼ੈਂਟ ਆ ਜਿਨ੍ਹਾਂ ਨੂੰ ਚਿੱਟੇ ਮੋਤੀਏ ਦੀ ਸ਼ਿਕਾਇਤ ਹੈ, ਤੇ ਇਹ ਮੰਨ ਕੇ ਚੱਲੀਏ 10 ਤੋਂ 15% ਕਾਲੇ ਮੋਤੀਏ ਦੀ ਸ਼ਿਕਾਇਤ ਹੈ, ਪਲੱਸ ਬਾਕੀਆਂ ਨੂੰ ਛੋਟੀ ਛੋਟੀ ਬਿਮਾਰੀਆਂ ਹੈਗੀਆਂ ਜਿਨ੍ਹਾਂ ਵਾਸਤੇ ਅਸੀਂ ਟ੍ਰੀਟਮੈਂਟ ਦੇ ਰਹੇ ਹਾਂ ਇੱਥੇ ਅੱਜ।
ਸਕਰੀਨ ਟਾਈਮ ਨਾਲ ਫਰਕ ਪੈਂਦਾ ਬੱਚਿਆਂ ਨੂੰ?
ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਅਸੀਂ ਕਈ ਵਾਰੀ ਮਾਪਿਓ ਕੀ ਕਰਦੇ ਆ ਕਿ 5 ਸਾਲ, 7 ਸਾਲ ਦੇ ਬੱਚੇ, ਛੋਟੇ ਬੱਚਿਆਂ ਨੂੰ ਮੋਬਾਈਲ ਦੇ ਦਿੰਦੇ ਆ, ਇਹਦੇ ਨਾਲ ਆਈਸਾਈਟ ਵੀਕ ਹੋ ਰਹੀ ਹੈ। ਮੈਂ ਇਹ ਐਡਵਾਈਸ ਕਰਨਾ ਚਾਹਾਂਗਾ ਕਿ ਇਹ ਇਲਾਕਾ ਨਿਵਾਸੀਆਂ ਨੂੰ ਕਿ ਆਪਣੇ ਬੱਚਿਆਂ ਨੂੰ ਮੋਬਾਈਲ ਦਾ ਘੱਟ ਤੋਂ ਘੱਟ ਯੂਜ਼ ਕਰਨ ਦੇਣ, ਉਹਨਾਂ ਕੀ ਜਿੰਨਾ ਸਕੂਲ ਦੇ ਕੰਮ ਲਈ ਜਾਂ ਜਿੰਨਾ ਟੈਕਨੋਲੋਜੀ ਸਮਝਣ ਲਈ ਉਹਨਾਂ ਨੂੰ ਰਿਕੁਆਇਰਮੈਂਟ ਹੈਗੀ, ਉਹਨਾਂ ਕੀ ਮੋਬਾਈਲ ਦਿੱਤਾ ਜਾਵੇ।
ਇੱਧਰ ਇਹ ਕੈਂਪ ਲਾਉਣ ਨਾਲ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਇਲਾਕਿਆਂ ਵਿੱਚ?
ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਇਹ ਅਪਰੋਚ ਨਹੀਂ ਕਰ ਪਾਉਂਦੇ ਹੈਗੇ, ਇਹਨਾਂ ਨੂੰ ਜਾਂ ਮੋਨਿਟਰੀ ਵਾਈਜ਼ ਜਾਂ ਪੈਸੇ ਵਾਈਜ਼ ਜਾਂ ਇਹਨਾਂ ਨੂੰ ਜਾਣ ਆਉਣ ਦੀ ਦਿੱਕਤ ਹੁੰਦੀ ਹੈ, ਤਾਂ ਕਰਕੇ ਉਹ ਅਪਰੋਚ ਨਹੀਂ ਕਰ ਪਾਉਂਦੇ। ਇਹਨਾਂ ਇਲਾਕਿਆਂ 'ਚ ਆਉਣ ਦਾ ਮਕਸਦ ਹੀ ਇਹ ਹੈ ਕਿ ਅਪਰੋਚ ਨਹੀਂ ਕਰ ਪਏ, ਇਹਨਾਂ ਨੂੰ ਇੱਕ ਵਾਰ ਦੱਸ ਦਿੱਤਾ ਜਾਵੇ ਕਿ ਅਵੇਅਰਨੈਸ ਕਰ ਦਿੱਤੀ ਜਾਵੇ ਤਾਂ ਕਿ ਇਹਨਾਂ ਨੂੰ ਕੋਈ ਵੱਡੀ ਬਿਮਾਰੀ ਨਾ ਹੋ ਸਕੇ।
ਨਮਸਕਾਰ, ਮੈਂ ਵਿਕਰਮ ਸਮਿਆਲ, ਵਿੱਦਿਆ ਭਾਰਤੀ ਦੇ ਪੰਜਾਬ ਪ੍ਰਾਂਤ ਦੇ ਪ੍ਰਸ਼ਿਕਸ਼ਣ ਪ੍ਰਮੁੱਖ ਦੇ ਨਾਤੇ ਮੇਰੇ ਕੋਲ ਜ਼ਿੰਮੇਵਾਰੀ ਹੈ।
ਅੱਜ ਮੇਰਾ ਸੁਭਾਗ ਹੈ ਕਿ ਮੈਂ ਆਪਣੇ ਇਸ ਸਰਵਹਿਤਕਾਰੀ ਵਿੱਦਿਆ ਮੰਦਿਰ ਦੇ ਅੰਦਰ ਨਰ ਸੇਵਾ ਨਾਰਾਇਣ ਸੇਵਾ, ਜੋ ਕਿ ਨਿਸਵਾਰਥ ਸੇਵਾ ਦੇ ਕੰਮਾਂ ਦੇ ਲਈ ਜਾਣੀ ਜਾਂਦੀ ਹੈ, ਔਰ ਇਹਦਾ ਸੰਚਾਲਨ ਵੀ ਸਾਡੇ ਯੁਵਾ ਸਾਥੀ ਸ਼੍ਰੀ ਬਾਲ ਕ੍ਰਿਸ਼ਨ ਕਾਲੀਆ ਜੀ ਕਰਦੇ ਹੈ। ਅੱਜ ਬੜਾ ਮਨ ਨੂੰ ਪ੍ਰਸੰਨਤਾ ਹੈ ਕਿ ਸਵਰਗੀ ਇੰਸਪੈਕਟਰ ਦਵਿੰਦਰ ਕੁਮਾਰ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਲਾਲਾ ਜੀ ਦੇ ਨਾਂ ਨਾਲ ਜਾਣੇ ਜਾਂਦੇ ਆ ਸ਼ਹਿਰ ਦੇ ਅੰਦਰ, ਉਹਨਾਂ ਦੀ ਯਾਦ ਦੇ ਅੰਦਰ ਅੱਜ ਨਰ ਸੇਵਾ ਨਾਰਾਇਣ ਸੇਵਾ ਵੱਲੋਂ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਸਾਥੀਓ, ਵਾਸਤਵ 'ਚ ਇਸ ਤਰ੍ਹਾਂ ਦੇ ਆਯੋਜਨ ਹੋਰ ਪ੍ਰੇਰਨਾਦਾਈ ਉਦੋਂ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੇ ਜੀਵਨ ਦੀ ਯਾਦ ਨਵੀਂ ਪੀੜ੍ਹੀ ਸਾਂਭ ਕੇ ਰੱਖਦੀ ਹੈ, ਪੁਰਾਣੀ ਪੀੜ੍ਹੀ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਰੱਖਣਾ। ਔਰ ਮੈਨੂੰ ਹੋਰ ਖੁਸ਼ੀ ਇਸ ਕਰਕੇ ਹੈ ਕਿ ਸਾਡੇ ਯੁਵਾ ਸਾਥੀ ਬਾਲ ਕ੍ਰਿਸ਼ਨ ਕਾਲੀਆ ਜੀ ਇਹ ਸੇਵਾ ਨੂੰ ਲੀਡ ਕਰ ਰਹੇ ਨੇ, ਤਾਂ ਸੇਵਾ ਕਰਨ ਵਾਲੇ ਨੌਜਵਾਨ ਚਿਹਰੇ, ਪੂਰੀ ਮੈਂ ਸੰਸਥਾ ਦਾ ਅਤੇ ਨਾਲ ਹੀ ਇਹਨਾਂ ਮਰੀਜ਼ਾਂ ਦੀ ਸੇਵਾ ਕਰ ਰਹੇ ਡਾਕਟਰ ਰਾਜਨ ਅਰੋੜਾ ਜੀ, ਉਹਨਾਂ ਦੀ ਪੂਰੀ ਟੀਮ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਵੀ ਕਰਦਾ, ਕਿਉਂਕਿ ਆਪਣੇ ਸੰਸਥਾ ਦੇ ਵਿਦਿਆਲੇ ਦੇ ਅੰਦਰ ਇਹ ਸਾਰਾ ਆਯੋਜਨ ਹੋ ਰਿਹਾ, ਤੇ ਮੈਂ ਸਭ ਦਾ ਸਵਾਗਤ ਔਰ ਧੰਨਵਾਦ ਕਰਦਾ। ਈਸ਼ਵਰ ਸਵਰਗੀ ਲਾਲਾ ਜੀ ਦੀ ਆਤਮਾ ਨੂੰ ਸ਼ਾਂਤੀ ਵੀ ਦੇਗੀ ਔਰ ਉਹ ਦੇਖ ਕੇ ਪ੍ਰਸੰਨ ਵੀ ਹੁੰਦੇ ਹੋਣਗੇ ਕਿ ਜੋ ਉਹਨਾਂ ਦੇ ਜੀਵਨ ਦਾ ਮਿਸ਼ਨ ਰਿਹਾ ਹੈ, ਨਵੀਂ ਪੀੜ੍ਹੀ ਬਾਲ ਕ੍ਰਿਸ਼ਨ ਕਾਲੀਆ ਜੀ ਦੇ ਰੂਪ 'ਚ ਹੋਵੇ, ਇਹਨਾਂ ਦੇ ਨਾਲ ਜੁੜੇ ਸਭ ਸਾਥੀ ਹੋਣ, ਬਹੁਤ ਖੂਬੀ ਸਮਾਜ ਦੀ ਸੇਵਾ, ਨਿਸਵਾਰਥ ਸੇਵਾ ਨੂੰ ਅੱਗੇ ਵਧਾ ਰਹੇ ਨੇ। ਅੱਗੇ ਤੋਂ ਵੀ ਵਿੱਦਿਆ ਭਾਰਤੀ ਪੰਜਾਬ ਵੱਲੋਂ ਸਾਡਾ ਨਰ ਸੇਵਾ ਨਾਰਾਇਣ ਸੇਵਾ ਦੇ ਨਾਲ ਕਿਤੇ ਵੀ ਸਮਾਜ ਦੀ ਸੇਵਾ ਦਾ ਕੋਈ ਵੀ ਉਪਰਾਲਾ ਹੋਵੇ, ਇਹ ਮਿਲ ਕੇ ਕਰਨਾ ਹੈ। ਔਰ ਮੈਂ ਸਭ ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਇੱਕ ਦਿਸ਼ਾ ਦੇ ਅੰਦਰ ਪ੍ਰਯਾਸ ਹੁੰਦਾ ਹੈ ਤਾਂ ਸਮਾਜ ਦੇ ਅੰਦਰ ਨਿਸ਼ਚਿਤ ਪਰਿਵਰਤਨ ਆਉਂਦਾ ਹੈ। ਆਓ ਸਾਰੇ ਅਸੀਂ ਨਿਸਵਾਰਥ ਭਾਵ ਦੇ ਨਾਲ, ਈਸ਼ਵਰ ਨੇ ਸਾਨੂੰ ਇਸ ਕਾਬਿਲ ਬਣਾਇਆ ਕਿ ਅਸੀਂ ਕਿਸੇ ਦੇ ਦੁੱਖ ਦੂਰ ਕਰ ਸਕਦੇ ਹਾਂ, ਕਿਸੇ ਦੀ ਬਾਂਹ ਫੜ ਸਕਦੇ ਹਾਂ। ਆਓ ਸਾਰੇ ਮਿਲ ਕੇ ਹੰਭਲਾ ਮਾਰੀਏ। ਆਉਣ ਵਾਲੇ ਕੁਝ ਹੀ ਸਾਲਾਂ ਦੇ ਅੰਦਰ ਜੋ ਸਵਾਮੀ ਵਿਵੇਕਾਨੰਦ ਜੀ ਦੀ ਸੋਚ ਸੀਗੀ ਕਿ ਦੀਨ ਦੁਖੀ ਦੀ ਸੇਵਾ ਹੀ ਸੱਚੀ ਈਸ਼ਵਰ ਦੀ ਸੇਵਾ ਹੈ, ਉਹਨੂੰ ਅਸੀਂ ਆਪਣੇ ਜੀਵਨ 'ਚ ਲੈ ਕੇ ਆਈਏ ਔਰ ਇਸ ਤਰ੍ਹਾਂ ਦੇ ਉਪਰਾਲਿਆਂ ਨੂੰ ਜਥਾਬੰਦ ਜਿੱਦਾਂ ਅਸੀਂ ਚਾਹ ਸਕਦੇ ਹਾਂ, ਧਨ ਦੇ ਨਾਲ, ਮਨ ਦੇ ਨਾਲ, ਸਮੇਂ ਦੇ ਨਾਲ ਸਹਿਯੋਗ ਕਰੀਏ। ਇੰਨਾ ਹੀ ਕਹਿੰਦਾ ਹੋਇਆ ਮੈਂ ਦੁਬਾਰਾ ਡਾਕਟਰ ਸਾਹਿਬ ਬਾਲਕ੍ਰਿਸ਼ਨ ਕਾਲੀਆ ਜੀ, ਆਪਣੇ ਇਸ ਮੈਨੇਜਮੈਂਟ ਦੇ ਅਧਿਅਕਸ਼ ਸ਼੍ਰੀ ਰਿੰਕੂ ਗਰੋਵਰ ਜੀ, ਅਨਿਲ ਮਹਾਜਨ ਜੀ, ਸਭ ਸਾਥੀਆਂ ਨੂੰ ਮੈਂ ਦੁਬਾਰਾ ਵਧਾਈ ਦਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਭਾਰਤ ਮਾਤਾ ਦੀ ਜੈ।